ਜ਼ਿਲ੍ਹੇ ਦਾ ਜਿਹੜਾ ਆਪਣੇ ਨਵਾਂ ਸ਼ਹਿਰ, ਇੱਥੇ ਆਪਣੇ ਐਸਡੀਐਮ ਜਿਹੜੇ ਸੀਗੇ, ਮੇਰੇ ਰਿਸ਼ਤੇਦਾਰ ਸੀਗੇ, ਉਹ ਰਹਿ ਕੇ ਗਏ ਹੈਗੇ ਆ। ਤੇ ਇਸੇ ਤਰ੍ਹਾਂ ਫਿਰ ਉਹ ਡੀਸੀ ਜਿਹੜਾ ਨਵਾਂ ਸ਼ਹਿਰ ਹੈਗਾ, ਉਹ ਬਣ ਕੇ ਗਏ ਹੈਗੇ ਆ। ਮੈਂ ਇੱਕ ਨਹੀਂ ਕਹਿ ਰਿਹਾ, ਮੇਰੇ ਕਈ ਇੱਦਾਂ ਦੇ।
ਸਕੂਲ ਸਿੱਖਿਆ ਵਿਭਾਗ ਪੰਜਾਬ ਸਰਕਾਰ ਵੱਲੋਂ ਔਰ ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ, ਜਿਹੜੇ ਸਾਡੇ ਹਲਕਾ ਵਿਧਾਇਕ ਵੀ ਨੇ, ਜਿਨ੍ਹਾਂ ਦੇ ਮੋਢਿਆਂ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ ਪੰਜਾਬ ਦੇ ਸਕੂਲਾਂ ਦੀ ਸਿੱਖਿਆ ਦਾ ਪੱਧਰ ਉੱਚਾ ਚੱਕਣ ਦੀ, ਔਰ ਲਗਾਤਾਰ ਪੰਜਾਬ ਸਰਕਾਰ ਔਰ ਮੰਤਰੀ ਸਾਹਿਬ ਉਪਰਾਲੇ ਕਰ ਰਹੇ ਨੇ, ਫਿਰ ਚਾਹੇ ਉਹ ਸਕੂਲਾਂ ਦਾ ਜਿਹੜਾ ਢਾਂਚਾ ਉਹਨੂੰ ਠੀਕ ਕਰਨ ਦੀ ਗੱਲ ਹੋਵੇ ਜਾਂ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੀ ਤਰਜ਼ ਦੇ ਉੱਪਰ ਮੈਂ ਕਿਹਾ ਜਿਹੜੀ ਹੈਗੀ ਆ ਪੀਟੀਐਮ ਹਰ ਸਾਲ ਹੁੰਦੀ ਆ, ਪੇਰੈਂਟਸ ਮਾਪੇ ਮੀਟਿੰਗ ਹੁੰਦੀ ਹੈ, ਜਿਹਦੇ 'ਚ ਮਾਪੇ ਨੇ ਉਹਨਾਂ ਨੂੰ ਬੱਚਿਆਂ ਦੇ ਆਪਣੇ ਪੜ੍ਹਾਈ ਬਾਰੇ, ਸਕੂਲ ਬਾਰੇ ਆ ਕੇ ਪਤਾ ਲੱਗਦਾ। ਔਰ ਇਸੇ ਤਰ੍ਹਾਂ ਜੋ ਸਿਸਟਮ ਚੱਲਦਾ ਰਿਹਾ ਕਿ ਐਸਐਮਸੀ ਕਮੇਟੀਆਂ ਸਕੂਲਾਂ ਦੇ ਵਿੱਚ ਬਣਦੀਆਂ ਨੇ, ਜਿਹਦੇ 'ਚ
ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਦੇ ਵਿੱਚ ਉਹਨਾਂ ਦੀ ਅਗਵਾਈ 'ਚ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਇੱਕ ਬਹੁਤ ਹੀ ਸ਼ਾਨਦਾਰ ਕੰਮ ਕਰ ਰਹੇ ਹੈਗੇ। ਸਿਸੋਦੀਆ ਸਾਹਿਬ ਦੀ ਰਹਿਨੁਮਾਈ ਦੇ ਨਾਲ ਨਾਲ ਉਹਨਾਂ ਦੀ ਅਗਵਾਈ ਵਿੱਚ ਰਹਿ ਕੇ ਬਹੁਤ ਵਧੀਆ ਸਿੱਖਿਆ ਤੰਤਰ ਨੂੰ ਅੱਗੇ ਲਿਜਾ ਰਹੇ ਹੈਗੇ। ਪੰਜਾਬ ਦੇ ਵਿੱਚ ਜਿੱਥੇ ਸਿੱਖਿਆ ਕ੍ਰਾਂਤੀ 'ਚ ਬਹੁਤ ਵੱਡੀਆਂ ਅਸੀਂ ਪ੍ਰਾਪਤੀਆਂ ਕਰ ਰਹੇ ਹੈਗੇ, ਪੰਜਾਬ ਜਿਹੜਾ ਹੈਗਾ ਨੰਬਰ 1 ਤੇ ਆਇਆ ਹੈਗਾ ਪਹਿਲਾਂ। ਤੇ ਇਸੇ ਤਰ੍ਹਾਂ ਜਿਹੜੀ ਆ ਹੁਣ ਸਕੂਲ ਮੈਨੇਜਮੈਂਟ ਕਮੇਟੀਆਂ ਹੈਗੀਆਂ, ਉਹ ਇਹ ਪੰਜਾਬ ਭਰ ਦੇ ਵਿੱਚ ਪੂਰੇ ਜੋਬਨ 'ਚ ਪੂਰੇ ਦਿਲਚਸਪੀ ਦੇ ਨਾਲ ਲੋਕ ਭਾਗ ਲੈ ਰਹੇ ਹੈਗੇ। ਤੇ ਸਾਨੂੰ ਆਸ ਹੈਗੀ ਕਿ ਵੀ ਇਹਦੇ ਰਿਜ਼ਲਟ ਵੀ ਜਿਹੜੇ ਹੈ ਬਹੁਤ ਵਧੀਆ ਆਉਣਗੇ ਤੇ ਪੰਜਾਬ ਦਾ ਜਿਹੜਾ ਸਿੱਖਿਆ ਖੇਤਰ ਹੈਗਾ, ਇਹ ਸੂਬੇ ਦਾ ਨਹੀਂ ਬਲਕਿ ਦੁਨੀਆ ਨੂੰ ਇੱਕ ਮਿਸਾਲ ਬਣ ਕੇ ਪੇਸ਼ ਕਰੇਗਾ। ਤੇ ਮੈਂ ਵੀ ਆਪਣੇ ਤੌਰ ਤੇ ਵੀ ਇਹ ਸਾਰੇ ਜਿਹੜੇ ਮੈਂਬਰ ਆਏ ਹੈਗੇ, ਉਹਨਾਂ ਨੂੰ ਬੇਨਤੀ ਕੀਤੀ ਹੈਗੀ ਕਿ ਬਈ
ਕਿ ਜਿਹੜੇ ਇਹ ਇੱਕ ਰੋਜ਼ਾ ਟ੍ਰੇਨਿੰਗ ਦੇ ਸੈਮੀਨਾਰ ਨੇ ਐਸਐਮਸੀ ਕਮੇਟੀਆਂ ਦੇ, ਸਰਕਾਰੀ ਹਦਾਇਤਾਂ ਦੇ ਅਨੁਸਾਰ ਅੱਜ ਸ਼ੁਰੂ ਕੀਤੇ ਗਏ ਨੇ। ਇਹਦੇ ਵਿੱਚ ਜਿੰਨੀਆਂ ਵੀ ਸਾਡੀਆਂ ਕਮੇਟੀਆਂ ਬਣੀਆਂ ਨੇ, ਜਿਨ੍ਹਾਂ ਦੀ ਐਸਐਮਸੀ ਕਮੇਟੀਆਂ ਦੀ ਮਿਆਦ 2 ਸਾਲ ਦੀ ਹੁੰਦੀ ਹੈ, ਉਹ ਸਾਰੇ ਜਿਹੜੇ ਨਵੇਂ ਮੈਂਬਰ ਨੇ ਉਹ ਆਉਣਗੇ ਤੇ ਟ੍ਰੇਨਿੰਗ ਪ੍ਰਾਪਤ ਕਰਨਗੇ। ਇਹਨਾਂ ਸਕੂਲਾਂ 'ਚ ਜਿਹੜੇ ਕਲਸਟਰ ਲੈਵਲ ਦਾ ਹੈਗਾ ਅਸੀਂ ਇੰਤਜ਼ਾਮ ਕੀਤਾ ਹੋਇਆ ਹੈ, ਜਿਨ੍ਹਾਂ ਦੇ ਵਿੱਚ ਸਾਡੇ ਪੂਰੇ ਬਲਾਕ ਦੇ 77 ਸਕੂਲ ਨੇ ਤੇ ਇਹਨਾਂ ਦਾ ਸ਼ਡਿਊਲ ਬਣਾ ਕੇ ਜਿਹੜਾ ਹੈ ਸਵੇਰ ਦਾ ਤੇ ਸ਼ਾਮ ਦਾ ਦੋ ਦੋ ਜਿਹੜਾ ਹੈਗਾ ਟਾਈਪ ਦੇ ਨਾਲ ਇਹਨਾਂ ਦੀ ਜਿਹੜੀ ਟ੍ਰੇਨਿੰਗ ਹੈ ਉਹ ਦਿੱਤੀ ਜਾ ਰਹੀ ਹੈ। ਕਲਸਟਰ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਸਾਡੇ ਬਲਾਕ ਰਿਸੋਰਸ ਪਰਸਨ ਜਿਹੜੇ ਟ੍ਰੇਨਿੰਗ ਆਪ ਲੈ ਕੇ ਆਏ ਹੋਏ ਨੇ ਚੰਡੀਗੜ੍ਹੋਂ, ਉਹ ਇਹਨਾਂ ਨੂੰ ਇਹਨਾਂ ਦੇ ਹੱਕਾਂ ਬਾਰੇ, ਇਹਨਾਂ ਦੇ ਫਰਜ਼ਾਂ ਬਾਰੇ ਤੇ ਕਿਹੜੇ ਕਿਹੜੇ ਕੰਮ ਨੇ, ਅਧਿਕਾਰ ਨੇ, ਉਹ ਸਾਰੀ ਜਿਹੜੀ ਜਾਣਕਾਰੀ ਐਸਐਮਸੀ ਮੈਂਬਰਾਂ ਨੂੰ ਉਹ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਐਸਐਮਸੀ ਨੇ ਕਿਸ ਤਰ੍ਹਾਂ ਨਾਲ ਮਿਲ ਕੇ ਸਕੂਲ ਦੇ
ਬੱਚਾ ਜਿਹੜਾ ਨਾ ਵਧੀਆ ਤਰੀਕੇ ਨਾਲ ਪੜ੍ਹ ਸਕਦਾ, ਨਾ ਉਹ ਵਧੀਆ ਤਰੀਕੇ ਨਾਲ ਕਾਮਯਾਬ ਹੋ ਸਕਦਾ। ਸੋ ਕਿਤੇ ਨਾ ਕਿਤੇ ਸਾਰਿਆਂ ਨੂੰ ਧਿਆਨ ਦੇਣ ਦੀ ਲੋੜ ਹੈ ਵੀ ਜਿੱਥੇ ਸਾਡਾ ਬੱਚਾ 6 ਘੰਟੇ ਜਾਣਾ ਉਹਨੇ, ਉਹ ਮਾਹੌਲ ਵਧੀਆ ਹੋਵੇ, ਸੁਚਾਰੂ ਤਰੀਕੇ ਨਾਲ ਉਹ ਸੰਸਥਾ ਚੱਲ ਰਹੀ ਹੋਵੇ। ਪਰ ਉਹ ਸੰਸਥਾ ਨੂੰ ਚਲਾਉਣ ਦੀ ਜ਼ਿੰਮੇਵਾਰੀ ਕਿਹਦੀ ਹੈ? ਇਕੱਲੇ ਅਧਿਆਪਕ ਦੀ?
ਨਹੀਂ, ਉਹ ਸੰਸਥਾ ਨੂੰ ਚਲਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਅਧਿਆਪਕ ਦੇ ਨਾਲ ਨਾਲ ਐਸਐਮਸੀ ਕਮੇਟੀ ਦੀ ਵੱਧ ਹੈ। ਠੀਕ ਹੈ ਜੀ। ਸੋ ਇਸ ਚੀਜ਼ ਦਾ ਅਸੀਂ ਹੁਣ ਧਿਆਨ ਰੱਖਣਾ।